ਉਹ ਲੋਕੋ ਬਚੋ, ਇਹਦੀਆਂ ਡੈਣਾਂ ਤੋਂ ਬਚੋ।
ਮੇਰਾ ਪੁੱਤ ਸਿਉਣੀ, ਅਸੀਂ ਕਿੱਥੋਂ ਸਾਰੀ ਉਮਰ ਪਾਲਾਂਗੇ ਉਹਨੂੰ?
ਨਹੀਂ ਦੇਖ ਹੁੰਦੇ ਮਾਪੇ, ਇਕਲੌਤੇ ਪੁੱਤ ਦਾ ਇਸ ਦੁਨੀਆ ਤੋਂ ਚਲੇ ਜਾਣਾ ਤੇ ਬਾਕੀ ਕੀ ਜੀਣਾ ਰਹਿ ਗਿਆ ਇਸ ਮਾਪਿਆਂ ਦਾ। ਪਿਓ ਭੁੱਬਾਂ ਮਾਰ ਕੇ ਰੋਂਦਾ ਹੈ, ਮਾਂ ਭੁੱਬਾਂ ਮਾਰ ਕੇ ਰੋਂਦੀ। ਨਹੀਂ ਦੇਖ ਹੁੰਦੇ ਮਾਪੇ, ਜ਼ਰੂਰ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਹੀਰਾ ਪੁੱਤ ਖਾ ਲਿਆ ਡੈਣ ਨੇ, ਉਹ ਡੈਣ ਖਾ ਗਈ ਮੇਰਾ ਹੀਰਾ ਪੁੱਤ, ਡੈਣ ਖਾ ਗਈ। ਉਹ ਲੋਕੋ ਬਚੋ, ਇਹਦੀਆਂ ਡੈਣਾਂ ਤੋਂ ਬਚੋ।
ਮੇਰਾ ਪੁੱਤ ਸਿਉਣੀ, ਅਸੀਂ ਕਿੱਥੋਂ ਸਾਰੀ ਉਮਰ ਪਾਲਾਂਗੇ ਉਹਨੂੰ?
ਅੱਜ ਸਾਡੀ ਭੈਣ ਬਹੁਤ ਦੁਖੀ ਆ, ਅਸੀਂ ਇਹਨੂੰ ਝੱਲ ਨਹੀਂ ਸਕਦੇ ਰੋਂਦੇ ਨੂੰ। ਬਹੁਤ ਫਾਂਸੀ ਦੀ ਸਜ਼ਾ ਸਾਡੇ ਸਾਹਮਣੇ ਦਿੱਤੀ ਜਾਵੇ ਇਹਨੂੰ, ਸਖਤ ਤੋਂ ਸਖਤ ਸਜ਼ਾ।
ਫਾਂਸੀ ਸਜ਼ਾ ਦੀ ਮੰਗ ਕਰਦੇ ਆ ਜੀ। ਸਾਡਾ ਹੀਰਾ ਬੱਚਾ ਸੀਗਾ, ਅੱਜ ਤੀਕ ਉਹ ਕਿਸੇ ਨਾਲ ਲੜਿਆ ਬੋਲਿਆ ਵੀ ਨਹੀਂ ਸੀਗਾ, ਜਿਹੜੀ ਉਹਨੇ ਕੋਹ ਕੋਹ ਕੇ ਮਾਰਿਆ ਉਹਨੂੰ। ਬਹੁਤ ਸ਼ਰੀਫ ਬੱਚਾ ਸੀਗਾ ਜੀ, ਕਿਤੋਂ ਮਰਜ਼ੀ ਸਲੈਤ ਲਈ ਜਾ ਸਕਦੀ ਹੈ ਸਾਡੇ ਬੱਚੇ ਦੀ। ਇੰਨੇ ਜੋਗਾ ਪਰਿਵਾਰ ਹੈ ਨਹੀਂ ਸੀ ਵੀਰ ਜੀ, ਜਿੰਨੀ ਉਹਨਾਂ ਨੇ ਸਾਡੇ ਨਾਲ ਕੀਤੀ ਹੈ। ਉਹਦੇ ਮਾਂ ਪਿਓ ਵੀ ਖੁਦ ਇਸ ਵਿੱਚ ਇਨਵੋਲਵ ਹੈ ਜੀ। ਜਿਸ ਤਰ੍ਹਾਂ ਜੀ ਉਹ ਕੱਪੜੇ ਬਦਲ ਬਦਲ ਕੇ ਆਉਂਦੀ ਹੈ, ਕਦੇ ਉੱਤੇ ਕੋਈ ਸ਼ੋਲ ਲਿਆਂਦਾ, ਕਦੇ ਕੋਈ ਸ਼ੋਲ ਲਿਆਂਦਾ, ਉਹਦੇ ਇਹਦਾ ਮਤਲਬ ਵੀ ਉਹਦੇ ਮਗਰ ਕੋਈ ਪਾਵਰ ਹੈਗੀ ਆ ਜੀ। ਜੇ ਉਹਨੂੰ ਕੋਈ ਸਜ਼ਾ ਦਿੱਤੀ ਜਾਵੇ, ਅਸੀਂ ਕਹਿੰਦੇ ਉਨੀ ਵੀ ਘੱਟ ਆ।
ਤੇ ਮਾਮਾ ਜੀ ਦਾ ਬੇਟਾ ਸੀ। ਹਾਂਜੀ, ਇਹਨੇ ਮਾਰ ਮੁਕਾਇਆ ਸਾਨੂੰ, ਇਹਨੇ ਮਾੜਾ ਜਿਹਾ ਸਾਨੂੰ ਦੱਸਦਾ ਸੀ, ਆਹ ਦਿਨ ਤੇ ਨਹੀਂ ਆਉਂਦੇ ਸੀ। ਇੰਨਾ ਜ਼ਿਆਦਾ ਭਲਾ ਮਾਨਸ ਸੀ ਨਾ, ਆਪਾਂ ਕਹਿ ਨਹੀਂ ਜੋ ਉਹਨੇ ਤਾਂ ਆਪਾਂ ਥੱਕਦੇ, ਇੰਨੇ ਬਹੁਤ ਜ਼ਿਆਦਾ ਭਲਾ ਮਾਨਸ ਸੀ, ਆਪਾਂ ਮੂੰਹ ਥੱਕਦਾ ਇੰਨਾ ਵੀ ਕਹਿ ਨਹੀਂ ਸਕਦੇ ਵੀ। ਬੋਲਦਾ ਬੋਲਦਾ ਹੀ ਨਹੀਂ, ਮੂੰਹ ਤਾਂ ਬੋਲ ਹੀ ਨਹੀਂ ਸੀ ਵਿਚਾਰੇ ਦੇ।
ਮੇਰਾ ਪੁੱਤ ਸਿਉਣੀ, ਅਸੀਂ ਕਿੱਥੋਂ ਸਾਰੀ ਉਮਰ ਪਾਲਾਂਗੇ ਉਹਨੂੰ?
ਅੱਜ ਸਾਡੀ ਭੈਣ ਬਹੁਤ ਦੁਖੀ ਆ, ਅਸੀਂ ਇਹਨੂੰ ਝੱਲ ਨਹੀਂ ਸਕਦੇ ਰੋਂਦੇ ਨੂੰ। ਬਹੁਤ ਫਾਂਸੀ ਦੀ ਸਜ਼ਾ ਸਾਡੇ ਸਾਹਮਣੇ ਦਿੱਤੀ ਜਾਵੇ ਇਹਨੂੰ, ਸਖਤ ਤੋਂ ਸਖਤ ਸਜ਼ਾ।
ਪਰਿਵਾਰ ਨੂੰ ਉਦੋਂ ਤੱਕ ਆਤਮਾ ਨੂੰ ਸ਼ਾਂਤੀ ਨਹੀਂ ਮਿਲਣੀ ਜਿੰਨਾ ਚਿਰ ਇਸ ਨੂੰ ਸਜ਼ਾ ਨਹੀਂ ਦਿੱਤੀ ਜਾਂਦੀ। ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ। ਤੁਸੀਂ ਆਪਣਾ ਵੀ ਵਿਚਾਰ ਜ਼ਰੂਰ ਦੇਣਾ ਜੀ ਕਿ ਉਸ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ। ਤੁਸੀਂ ਵੇਖ ਰਹੇ ਹੋ ਪਰਿਵਾਰ ਦਾ ਬੁਰਾ ਹਾਲ ਹੈ। ਇਹ ਮੁੰਡੇ ਦੀ ਮਾਸੀ ਸੀ ਜਿਸ ਨੇ ਮਾਂ ਦੇ ਬਾਰੇ ਦੱਸਿਆ ਕਿ ਉਹਨਾਂ ਦਾ ਬੁਰਾ ਹਾਲ ਹੈ।